ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਆਪਾਂ ਭੈਣਾਂ ਦੀ ਬਹੁਤ ਡਿਮਾਂਡ ਤੇ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ ਤੇ ਵਿੱਚ ਹੈਂਡ ਵਰਕ ਦੇ ਸੂਟ ਵੀ ਹੋਣਗੇ। ਲਓ ਜੀ, ਦਿਖਾਉਣੀ ਆ ਮੈਂ ਤੁਹਾਨੂੰ। ਪਹਿਲਾ ਹੀ ਸੂਟ ਹੈ ਜਿਹੜਾ, ਉਹ ਹੈਂਡ ਵਰਕ ਦਾ ਸੂਟ ਹੈ ਤੇ ਇਹਦੇ ਲਈ ਆਪਾਂ ਨੂੰ ਇੰਚੀ ਟੇਪ ਵੀ ਚਾਹੀਦਾ ਹੋਊਗਾ ਕਿਉਂਕਿ ਆਪਾਂ ਨੂੰ ਮੈਜ਼ਰਮੈਂਟ ਵੀ ਦੱਸਣੀ ਹੈ। ਲਓ, ਡਾਰਕ ਗ੍ਰੇ ਕਲਰ ਦਾ ਸੂਟ ਹੈ। ਵੀਡੀਓ 'ਚ ਸਹੀ ਆ ਰਿਹਾ ਹੋਣਾ। ਲਓ ਜੀ, ਡਾਰਕ ਗ੍ਰੇ ਕਲਰ ਦਾ ਸੂਟ ਹੈ। ਡਿਜ਼ਾਈਨਿੰਗ ਦੇਖੋ ਪਹਿਲਾਂ ਤੁਸੀਂ ਉੱਪਰੋਂ ਇਹਦੀ। ਇੱਥੋਂ ਨੈਕ ਨਿਕਲੂਗਾ, ਆਹ ਚੀਜ਼ ਹੈ ਜਿਹੜੀ, ਇੱਥੋਂ ਨੈਕ ਨਿਕਲੂਗਾ। ਬਹੁਤ ਸੋਹਣਾ ਸਟਾਈਲ ਹੈ ਤੇ ਇਹ ਵਾਲੇ ਸਾਰੇ ਪੋਟਲੀ ਬਟਨ ਦਿੱਤੇ ਹੋਏ ਨੇ। ਉਸ ਤੋਂ ਬਾਅਦ ਨੀਚੇ ਇਹ ਵਾਲਾ ਪੋਟਲੀ ਬਟਨ ਤੋਂ ਨੀਚੇ ਜਾ ਕੇ ਇਹ ਵਾਲੀ ਡਿਜ਼ਾਈਨਿੰਗ ਹੈ, ਸਾਰਾ ਹੈਂਡ ਵਰਕ ਹੈ। ਔਰ ਉਸ ਤੋਂ ਬਾਅਦ ਕਮਰ ਕੋਲੇ ਇਹ ਵਾਲੀ ਇੱਕ ਲਾਈਨ ਵਰਕ ਦੀ ਹੋਊਗੀ ਔਰ ਛੋਟਾ ਛੋਟਾ ਵਰਕ ਸਾਈਡ ਤੇ ਹੋਊਗਾ। ਮੈਂ ਤੁਹਾਨੂੰ ਇਹਦੀ ਚੌੜਾਈ ਵੀ ਨਾਪ ਕੇ ਦੱਸ ਦਿੰਨੀ ਆ। ਇਹ ਹੈਗਾ ਜੀ 19 ਤੱਕ ਵਰਕ ਹੋਇਆ, ਪਰ ਤੁਸੀਂ ਥੋੜਾ ਬਹੁਤਾ ਇੱਥੋਂ ਘਟਾ ਵੀ ਸਕਦੇ ਆ ਆਪਾਂ ਤੇ ਆਪਦੇ ਹਿਸਾਬ ਨਾਲ ਐਡਜਸਟ ਕਰ ਸਕਦੇ ਹੋ, ਪਰ ਆਹ ਚੀਜ਼ ਹੈ ਜਿਹੜੀ ਉਹ ਸਹੀ ਰਹੂਗੀ। ਇੱਥੋਂ ਆਪਾਂ ਜੇ ਦੋ ਦੋ ਲਾਈਨਾਂ ਵੀ ਵਰਕ ਦੀਆਂ ਰੱਖ ਲਈਏ ਤਾਂ ਇੱਥੋਂ 15 ਹੈ। ਠੀਕ ਹੈ ਜੀ, ਸਹੀ ਰਹੂਗਾ। ਤੇ ਨੈਕਸਟ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਇਹਦੀ ਲੈਂਥ, ਕਿਉਂਕਿ ਨੀਚੇ ਵੀ ਇਹਦੇ ਵਰਕ ਹੋਇਆ ਹੋਇਆ। ਲਓ, ਨੀਚੇ ਇਹਦੇ ਦੋ ਫਲਾਵਰ ਆ, ਉਹ ਮੈਂ ਤੁਹਾਨੂੰ ਬਾਅਦ ਚ ਦਿਖਾਉਣੀ ਆ। ਇਹ 42, 42.5 ਬਣ ਕੇ ਰੈਡੀ ਹੋ ਜਾਊਗਾ ਤੁਹਾਡਾ, 42 ਤੱਕ ਇਹਦੇ ਵਰਕ ਹੋਇਆ। ਠੀਕ ਹੈ, ਹੁਣ ਇਹਦਾ ਘੇਰਾ ਦੇਖੋ ਤੁਸੀਂ, ਇਹ ਵਾਲਾ ਹੈਗਾ ਇਹਦਾ ਘੇਰਾ। ਘੇਰੇ ਦੇ ਉੱਪਰ ਦੋ ਤੁਹਾਨੂੰ ਹੈਂਡ ਵਰਕ ਦੇ ਫਲਾਵਰ ਮਿਲਣਗੇ, ਬਹੁਤ ਜ਼ਿਆਦਾ ਸੋਹਣੇ ਫਲਾਵਰ ਨੇ। ਹੁਣ ਮੈਂ ਤੁਹਾਨੂੰ ਵਰਕ ਦੱਸਦੀ ਹਾਂ, ਜਿਹੜਾ ਕੱਟ ਵਰਕ ਹੋਇਆ ਹੋਇਆ ਹੈ, ਉਹ ਤਾਂ ਹੈਗਾ ਜੀ 22.5 ਤੱਕ, 22.5, 2.75, ਠੀਕ ਹੈ। ਤੇ ਜਿਹੜਾ ਇਹ ਵਾਲਾ ਵਰਕ ਹੈ, ਜੇ ਤੁਸੀਂ ਘੱਟ ਕਰਨਾ ਹੋਵੇ ਤਾਂ ਇਹ ਵਾਲਾ ਵਰਕ ਹੈਗਾ 18 ਤੱਕ। ਠੀਕ ਹੈ ਜੀ, ਜਿੰਨਾ ਮਰਜ਼ੀ ਘੇਰਾ ਰੱਖ ਲਿਓ ਤੁਸੀਂ ਆਪਦਾ, ਫਲਾਵਰ ਨਹੀਂ ਕੱਟਣਗੇ ਤੁਹਾਡੇ। ਤੇ ਉਸ ਤੋਂ ਬਾਅਦ ਮੈਂ ਦਿਖਾਉਣੀ ਆ ਤੁਹਾਨੂੰ ਇਹਦੀ ਬਾਜੂ। ਹੈਵੀ ਬਾਜੂ ਬਣੇ ਹੋਏ ਨੇ। ਇਹ ਹੈਗੇ ਆ ਬਾਜੂ ਦਾ ਵਰਕ, ਇਹ ਇਸ ਤਰ੍ਹਾਂ ਕਰਕੇ ਤੁਹਾਨੂੰ ਬਾਜੂ ਦਾ ਵਰਕ ਮਿਲੂਗਾ। ਸਾਰਾ ਹੈਂਡ ਵਰਕ ਹੈ ਇਹਦਾ। ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਣਾ ਇਹ ਤੁਹਾਡਾ ਸੂਟ। ਨੈਕਸਟ ਹੈ ਜੀ ਇਹਦਾ ਸਲਵਾਰ ਤੇ ਵੀ ਤੁਹਾਨੂੰ ਵਰਕ ਮਿਲੂਗਾ, ਉਹ ਦਿਖਾਉਣੀ ਹੈ ਤੁਹਾਨੂੰ। ਕਿੱਥੇ ਗਿਆ?
ਆ ਲਓ, ਨਹੀਂ ਇਹ ਤਾਂ ਹੈਗਾ, ਇੱਕ ਮਿੰਟ, ਆ ਸੀ, ਕਨਫਿਊਜ਼ਨ ਬਹੁਤ ਹੁੰਦੀ ਹੈ ਇਹਦੇ 'ਚ।
ਆ ਸੀ ਇੱਧਰ।
ਆ ਲਓ ਜੀ, ਇਹ ਹੈਗਾ ਸਲਵਾਰ ਦਾ ਵਰਕ। ਮੈਂ ਪੁੱਠਾ ਦਿਖਾ ਰਹੀ ਹਾਂ ਤੁਹਾਨੂੰ, ਇਸ ਤਰ੍ਹਾਂ ਕਰਕੇ ਆਊਗਾ ਸਲਵਾਰ ਦਾ ਵਰਕ। ਲਓ, ਇੱਕ ਫਲਾਵਰ ਇਹ ਵਾਲਾ ਤੁਹਾਨੂੰ ਸਲਵਾਰ ਤੇ ਮਿਲੂਗਾ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ, ਬਹੁਤ ਜ਼ਿਆਦਾ। ਤੁਸੀਂ ਕੁੜਮਾਚਾਰੀ ਦੇਣੇ ਹੋਣ ਕਿਸੇ ਨੂੰ, ਕੁੜੀ ਦੀ ਸੱਸ ਨੂੰ, ਮੁੰਡੇ ਦੀ ਸੱਸ ਨੂੰ, ਤਾਂ ਉਹਦੇ ਲਈ ਵੀ ਤੁਹਾਡੇ ਲਈ ਬਹੁਤ ਸੋਹਣੇ ਸੂਟ ਨੇ ਇਹ, ਕਿਉਂਕਿ ਰੇਟ ਬਹੁਤ ਘੱਟ ਹੈਗਾ ਇਹਨਾਂ ਦਾ, ਜਿੰਨਾ ਇਹਦੇ ਤੇ ਵਰਕ ਹੋਇਆ। ਨੈਚੁਰਲ ਕਰੇਪ ਦੇ ਸੂਟ ਨੇ ਜੀ, ਚਨੋਨ ਦਾ ਦੁਪੱਟੇ ਨਾਲ ਆਉਣਗੇ। ਫੋਰ ਸਾਈਡ ਤੁਹਾਨੂੰ ਇਹ ਵਾਲਾ ਗੋਟਾ ਮਿਲੂਗਾ ਔਰ 2.5 ਮੀਟਰ ਦਾ ਦੁਪੱਟਾ ਹੋਊਗਾ।
ਗੋਟਾ ਹੀ ਬਹੁਤ ਸੋਹਣਾ।
ਹਾਂ, ਤੇ ਇਹ ਸੂਟ ਤੁਸੀਂ ਆਪ ਪਾਓ, ਕੁੜੀਆਂ ਦੀਆਂ ਸੱਸਾਂ ਨੂੰ ਦਿਓ, ਆਪ ਵਿਆਹ ਸ਼ਾਦੀ 'ਚ ਪਾਓ, ਜਿਵੇਂ ਮਰਜ਼ੀ ਕਰੋ। ਤੇ ਬਹੁਤ ਸੋਹਣਾ ਸੂਟ ਹੈ, 4500 ਦੇ ਵਿੱਚ ਤੁਹਾਡੇ ਕੋਲੇ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਇਸ ਤੋਂ ਵੱਧ ਹੋਰ ਆਪਾਂ ਘੱਟ ਨਹੀਂ ਕਰ ਸਕਦੇ, ਕਿਉਂਕਿ ਨੈਕ ਤੇ ਵਰਕ, ਘੇਰੇ ਤੇ ਵਰਕ, ਬਾਜੂ ਤੇ ਵਰਕ, ਸਲਵਾਰ ਤੇ ਹੈਵੀ ਵਰਕ, ਪਲੱਸ ਚਨੋਨ ਦਾ ਦੁਪੱਟਾ ਔਰ ਨੈਚੁਰਲ ਕਰੇਪ ਦਾ ਸੂਟ, 5 ਮੀਟਰ ਰਨਿੰਗ ਦੇ ਵਿੱਚ ਸੂਟ ਹੋਊਗਾ। ਠੀਕ ਹੈ ਜੀ। ਲਓ, ਅਗਲਾ ਦੇਖੋ। ਲਓ ਜੀ, ਨੈਚੁਰਲ ਕਰੇਪ ਦੇ ਵਿੱਚ ਇਹ ਸੂਟ ਆਊਗਾ ਤੁਹਾਡੇ ਕੋਲੇ, ਰਨਿੰਗ ਦੇ ਵਿੱਚ 5 ਮੀਟਰ ਦੇ ਵਿੱਚ ਸੂਟ ਹੋਊਗਾ। ਆ ਲਓ, ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਸਾਰਾ ਹੈਂਡ ਵਰਕ ਦੇ ਵਿੱਚ ਸੂਟ ਹੈ ਜੀ ਇਹ। ਠੀਕ ਹੈ, ਪਹਿਲਾਂ ਮੈਂ ਤੁਹਾਨੂੰ ਦੱਸਦਾ, ਇਹ ਇਹਦਾ ਨੈਕ ਹੈ। ਆ ਲਓ, ਬਹੁਤ ਸੋਹਣਾ ਮੋਤੀ ਵਰਕ ਹੋਇਆ ਹੋਇਆ। ਆਹ ਦੇਖੋ ਤੁਸੀਂ, ਬਹੁਤ ਪਿਆਰਾ ਨੈਕ ਬਣਿਆ ਹੋਇਆ, ਉਹ ਸਾਰਾ ਹੈਂਡ ਵਰਕ ਹੈ ਜੀ ਇਹਦੇ 'ਚ। ਫਿਰ ਆਹ ਤੁਹਾਨੂੰ ਇੱਥੇ ਕਮਰ ਮਿਲੂਗੀ, ਕਮਰ ਤੇ ਵਰਕ ਹੈ ਜਿਹੜਾ ਉਹ ਹੈਗਾ 15, 15.5 ਵੀ ਰੱਖ ਸਕਦੇ ਹੋ, 16 ਵੀ ਰੱਖ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਤੇ ਨੈਕਸਟ ਦੇਖੋ ਜੀ, ਅੱਗੇ ਪੈਨਲ ਬਣੇ ਹੋਏ ਨੇ ਤੇ ਪੈਨਲ ਦੀ ਮੈਂ ਲੈਂਥ ਨਾਪ ਦਿੰਨੀ ਆ ਤੁਹਾਨੂੰ ਕਿੰਨੀ ਹੋਊ, ਜ਼ਿਆਦਾ ਤੋਂ ਜ਼ਿਆਦਾ ਲੈਂਥ ਤੁਸੀਂ ਕਿੰਨੀ ਬਣਾ ਸਕਦੇ ਹੋ। ਲਓ ਜੀ, ਇਹਦੀ ਲੈਂਥ ਹੈਗੀ ਹੈ ਪੈਨਲਸ ਦੀ 42.5, 42.25, ਠੀਕ ਹੈ। ਤੇ ਘੱਟ ਤਾਂ ਜਿੰਨਾ ਮਰਜ਼ੀ ਕਰ ਲਓ, ਵੱਧ ਨਹੀਂ ਹੁੰਦਾ ਹੁੰਦਾ, ਠੀਕ ਹੈ। ਵਰਕ ਵਾਲਾ ਸੂਟ। ਇਹ ਹੈਗੀ ਇਹਦੀ ਬਾਜੂ, ਸਿੰਪਲ ਜਿਹਾ ਵਰਕ ਹੋਇਆ ਹੋਇਆ ਬਾਜੂ ਤੇ। ਤੇ ਨੈਕਸਟ ਹੈ, ਹਾਂ ਬਸ ਇਹਦਾ ਬਾਜੂ ਵਰਕ ਹੈ। ਤੇ ਦੁਪੱਟਾ ਦੇਖੋ, ਇਹ ਨੈਚੁਰਲ ਕਰੇਪ ਦਾ ਸੂਟ ਹੈ ਔਰ ਚਨੋਨ ਦੇ ਦੁਪੱਟੇ ਨਾਲ ਹੈ। ਦੁਪੱਟਾ ਦੇਖ ਲਓ ਤੁਸੀਂ ਇਹਦਾ। ਲਓ ਜੀ, ਫੋਰ ਸਾਈਡ ਤਿੰਨ ਤਿੰਨ ਲਾਈਨਾਂ ਗੋਟੇ ਦੀਆਂ ਬਰੀਕ, ਤੇ ਫਿਰ ਹੈਗੀ ਹੈ ਇੱਕ ਵੱਡੀ ਗੋਟੇ ਦੀ, ਫੋਰ ਸਾਈਡ ਗੋਟਾ ਲੱਗਿਆ ਹੋਇਆ ਹੈ, ਠੀਕ ਹੈ ਜੀ। ਕਾਫੀ ਵਧੀਆ ਲੱਗਦੇ ਨੇ ਜੀ ਇਹ ਸੂਟ। ਕਲਰ ਹੈਗਾ ਡਾਰਕ ਪਰਪਲ, ਬਹੁਤ ਪਿਆਰਾ ਸੂਟ ਹੈ। ਤੇ ਪ੍ਰਾਈਸ ਦੱਸ ਦਿੰਨੀ ਆ ਤੁਹਾਨੂੰ ਕਿੰਨੀ ਹੋਊਗੀ ਇਹਦੀ, 2850 ਚ, ਸ਼ਿਪਿੰਗ ਫ੍ਰੀ ਹੋਊਗੀ।
ਲਓ ਜੀ, ਅਗਲਾ ਸੂਟ ਦੇਖੋ, ਬਹੁਤ ਸੋਹਣਾ ਜੈ ਵਿਜੇ ਬ੍ਰਾਂਡ ਦਾ ਸੂਟ ਹੈ ਜੀ, ਬ੍ਰਾਂਡਡ ਸੂਟ ਹੈ, ਬਹੁਤ ਸੋਹਣਾ ਸੂਟ ਹੈ। ਆਹ ਲਓ। ਚੰਗੀ ਤਰ੍ਹਾਂ ਦੇਖੋ ਇਹਨੂੰ। ਲਓ ਜੀ, ਸਿੰਗਲ ਪੀਸ ਹੈ, ਪੈਚ ਲੱਗਿਆ ਹੋਇਆ ਹੈ ਨੈਕ ਦੇ ਉੱਪਰ ਵਰਕ ਵਾਲਾ, ਮਹਿਰੂਨ ਕਲਰ ਦਾ, ਠੀਕ ਹੈ, ਮਜੰਟਾ ਕਲਰ ਦਾ ਸ਼ਰਟ ਹੈ। ਹੁਣ ਤੁਸੀਂ ਨੈਕਸਟ ਦੇਖੋ, ਘੇਰੇ ਦੇ ਉੱਪਰ ਲਓ, ਪੂਰਾ ਸਟਾਈਲਿਸ਼ ਸੂਟ ਆਊਗਾ ਜੀ ਤੁਹਾਡੇ ਕੋਲੇ। ਇਹ ਵਾਲੀ ਲੇਸ ਹੈ, ਪਲੱਸ ਸ਼ਿਮਰ ਦੀ ਪੱਟੀ ਹੈ ਵਿੱਚ। ਆਹ ਦੇਖੋ ਤੁਸੀਂ, ਸ਼ਿਮਰ ਦੀ ਪੱਟੀ ਬੜੀ ਸੋਹਣੀ ਲੱਗਦੀ ਹੈ। ਉਸ ਤੋਂ ਬਾਅਦ ਨੀਚੇ ਕੱਟ ਵਰਕ ਦੀ ਲੇਸ, ਕਾਫੀ ਪਿਆਰਾ ਸੂਟ ਹੈ ਜੀ ਇਹ। ਤੇ ਨੈਕਸਟ ਹੈ ਬਾਜੂ, ਬਾਜੂ ਤੇ ਇਹ ਵਾਲੀ ਸ਼ਿਮਰ ਦੀ ਪੱਟੀ, ਫਿਰ ਵਰਕ ਵਾਲੀ ਇੱਕ ਲੇਸ, ਕਰੇਪ ਦੇ ਵਿੱਚ ਸੂਟ ਹੈ, ਠੀਕ ਹੈ। ਬੜਾ ਹੀ ਸਟਾਈਲ ਜੇ ਵਾਲਾ ਸੂਟ ਹੈ, ਬਹੁਤ ਪਿਆਰਾ ਲੱਗਦਾ ਹੈ। ਤੇ ਇਹਦੇ ਵਿੱਚ ਨਾ ਆਹ ਜਿਹੜਾ ਤੁਹਾਨੂੰ ਦਿਖ ਰਿਹਾ ਗੋਲਡਨ ਗੋਲਡਨ, ਇਹ ਥੋੜਾ ਜਿਹਾ ਪੇਂਟ ਜਿਹਾ ਲੱਗ ਰਿਹਾ ਮੈਨੂੰ ਗੋਲਡਨ ਜਿਹਾ। ਤੇ ਲਓ ਜੀ, ਬਾਜੂ, ਸਲਵਾਰ ਦੇਖੋ, ਸਲਵਾਰ ਵੀ ਕਰੇਪ ਦੇ ਵਿੱਚ ਹੀ ਮਿਲੂਗੀ। ਸਲਵਾਰ ਦੇਖੋ ਤੁਸੀਂ ਕਿਸ ਤਰ੍ਹਾਂ ਦੀ ਹੈ। ਇਹ ਹੈਗੀ ਹੈ ਸ਼ਿਮਰ ਦੀ ਪੱਟੀ, ਠੀਕ ਹੈ ਜੀ, ਪਲੱਸ ਇਹਦੇ ਤੇ ਲੇਸ ਵਗੈਰਾ ਲੱਗੀ ਹੋਈ ਹੈ। ਕੁਝ ਵੀ ਨਹੀਂ ਕਰਨਾ, ਡਿਜ਼ਾਈਨ ਹੈਗਾ ਸਾਰਾ ਆਲਰੇਡੀ, ਕੋਈ ਡਿਜ਼ਾਈਨ ਨਹੀਂ ਤੁਸੀਂ ਬਣਾਉਣਾ ਹੈਗਾ, ਇਦਾਂ ਹੀ ਸੂਟ ਬਣਾ ਲੈਣਾ ਬਸ। ਤੇ ਨਾਲ ਇਹ ਮਸਲੀਨ ਦਾ ਦੁਪੱਟਾ ਮਿਲੂਗਾ, ਬਹੁਤ ਸੋਹਣਾ, ਸੋਹਣੀ ਪਿਓਰ ਮਸਲੀਨ ਦੇ ਵਿੱਚ ਦੁਪੱਟਾ ਹੈ ਜੀ, ਬਹੁਤ ਪਿਆਰਾ, ਗੰਨੇ ਦੀ ਪੱਤ ਵਰਗਾ ਐਨ ਹੌਲਾ ਪਿਆ, ਮਹਿਰੂਨ ਕਲਰ ਦੇ ਵਿੱਚ, ਮਹਿਰੂਨ ਪਲੱਸ ਮਜੰਟਾ। ਲਓ, ਬਹੁਤ ਸੋਹਣੇ ਸੂਟ ਹੈ, ਠੀਕ ਹੈ ਜੀ। ਲਓ, ਡਿਸਕਾਊਂਟ ਤੇ ਆ ਰਿਹਾ 2575 ਦੇ ਵਿੱਚ, ਸ਼ਿਪਿੰਗ ਫ੍ਰੀ। ਲਓ ਜੀ, ਅਗਲਾ ਸੂਟ ਦੇਖੋ, ਇਹ hand work plus machine work, ਦੋਨੋਂ ਵਰਕ ਹੋਏ ਹੋਏ ਨੇ ਇਹਦੇ ਤੇ, ਜ਼ਿਆਦਾ ਹੈਂਡ ਵਰਕ ਹੋਇਆ ਹੋਇਆ। ਮਹਿੰਦੀ ਕਲਰ ਦਾ ਸੂਟ ਹੈ। ਲਓ, ਨੈਚੁਰਲ ਕਰੇਪ ਦੇ ਵਿੱਚ ਸੂਟ ਹੈ, ਠੀਕ ਹੈ, hand work plus machine work ਦਾ ਸੂਟ ਹੈ, ਸਾਰੇ ਤੇ ਬੂਟੀ ਹੈ ਔਰ ਨੀਚੇ ਘੇਰਾ ਦੇਖ ਲਓ ਤੁਸੀਂ। ਇਹ ਪੈਚ ਲੱਗੇ ਹੋਏ ਨੇ ਜਿਹੜੇ ਯੈਲੋ ਐਂਡ ਮਜੰਟਾ ਦਿਖ ਰਹੇ ਨੇ, ਇਹ ਸਾਰੇ ਪੈਚ ਵਰਕ ਹੈ ਇਹ। ਹੁਣ ਮੈਂ ਤੁਹਾਨੂੰ ਇਹਦਾ ਘੇਰਾ ਨਾਪ ਦਿੰਨੀ ਹਾਂ। ਘੇਰਾ ਕਾਫੀ ਹੈ ਇਹਦਾ, 25 ਘੇਰੇ ਦਾ ਸੂਟ ਹੈ, ਤੁਸੀਂ ਘੱਟ ਜਿੰਨਾ ਮਰਜ਼ੀ ਕਰ ਲਿਓ, ਇਹਦਾ ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਲੈਂਥ ਦਾ ਕੋਈ ਇਸ਼ੂ ਨਹੀਂ ਹੈ ਕਿਉਂਕਿ ਨੈਕ ਨਹੀਂ ਬਣਿਆ ਹੋਇਆ। ਤੇ ਲਓ, ਤੁਸੀਂ ਆਪਣਾ ਇਹਦਾ ਵਰਕ ਦੇਖ ਸਕਦੇ ਹੋ, ਮਹਿੰਦੀ ਕਲਰ ਦੇ ਉੱਪਰ ਇਹ ਵਾਲਾ ਵਰਕ ਹੋਇਆ ਹੋਇਆ। ਆਹ ਸਾਰਾ ਸਿੱਪੀ ਵਰਕ ਹੈ ਜਿਹੜਾ ਆਹ ਵਾਲਾ ਦਿਖ ਰਿਹਾ ਤੁਹਾਨੂੰ ਸਾਰਾ, ਠੀਕ ਹੈ। ਇਹ ਪੈਚ ਲੱਗੇ ਹੋਏ ਨੇ, ਉਹਦੇ ਉੱਪਰ ਮੋਤੀ ਵਰਕ ਹੋਇਆ ਹੋਇਆ। ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ।
ਰੰਗ ਸਹੀ ਹੈ।
ਹਾਂ, ਬਹੁਤ ਸੋਹਣਾ, ਬਿਲਕੁਲ ਸਹੀ ਦੇਖ ਰਹੇ ਹੋ। ਤੇ ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ।
ਠੀਕ ਹੈ। ਕਈ ਵਾਰੀ ਭੈਣਾਂ ਨੂੰ ਨਾ ਘੱਟ ਰੇਂਜ ਦੇ ਸੂਟ ਵੀ ਚਾਹੀਦੇ ਹੁੰਦੇ ਨੇ, ਸੋ ਉਸ ਕਰਕੇ ਇਹ ਸੂਟ ਘੱਟ ਰੇਂਜ ਦੇ ਵਿੱਚ ਹੈਗਾ ਤੇ ਸਾਰਿਆਂ ਨੂੰ ਸੂਟ ਕਰਦੇ ਹੋਣੇ ਚਾਹੀਦੇ ਨੇ ਸੂਟ, ਹਨਾ। ਤੇ ਲਓ ਜੀ, ਇਹ ਹੈਗਾ ਇਹਦਾ ਦੁਪੱਟਾ। ਲਓ ਜੀ, ਦੁਪੱਟੇ ਦੇ ਵਿੱਚ ਸਾਰੇ ਚ ਬੂਟੀ ਹੈ ਔਰ ਪੱਲਿਆਂ ਦੇ ਉੱਪਰ ਤੁਹਾਨੂੰ ਇਹ ਵਾਲੇ ਫਲਾਵਰ ਮਿਲਣਗੇ। ਚਾਰੇ ਪੱਲੇ ਕਾਰਨਰਸ ਦੇ ਵਿੱਚ ਤੁਹਾਨੂੰ ਇਹ ਫਲਾਵਰ ਮਿਲਣਗੇ ਹੈਂਡ ਵਰਕ ਦੇ, ਤੇ ਫੋਰ ਸਾਈਡ ਇਹ ਕੱਟ ਵਰਕ ਮਿਲੂਗਾ ਹੈਂਡ ਵਰਕ ਨਾਲ। ਤੇ ਪ੍ਰਾਈਸ ਇਹਦੀ ਹੈਗੀ ਆ 2800 ਰੁਪਏ। ਇਹ ਸੂਟ ਤੁਹਾਨੂੰ 2800, 2800 ਦੇ ਵਿੱਚ ਮਿਲ ਜੂਗਾ, ਸ਼ਿਪਿੰਗ ਫ੍ਰੀ ਹੋਊਗੀ। ਇਹ ਆਪਾਂ ਫੇਰ ਖੋਲਾਂਗੇ, ਪਹਿਲਾਂ ਜਿਹੜਾ ਖੁੱਲਿਆ ਹੋਇਆ ਉਹ ਦਿਖਾ ਦਈਏ।
ਇਹ ਤਾਂ ਵਿਖਾ ਨਹੀਂ ਦਿੱਤਾ।
ਉਹ ਸ਼ਾਰਟ ਵੀਡੀਓ ਬਣਾਈ ਸੀ। ਲਓ ਜੀ, ਕਰੇਪ ਦੇ ਵਿੱਚ ਹੈ, ਬਨਾਰਸੀ ਵਰਕ ਹੋਇਆ ਹੋਇਆ ਸਾਰੇ ਤੇ। ਲਓ, ਇਹ ਪੱਟੀ ਹੈ, ਪੱਟੀ ਐਡਜਸਟੇਬਲ ਹੈ। ਜਿੰਨਾ ਵੀ ਤੁਹਾਨੂੰ ਵਰਕ ਦਿਖ ਰਿਹਾ, ਸਾਰਾ ਬੁਣਤੀ ਹੈ। ਇਹ ਬਨਾਰਸੀ ਹੈ, ਠੀਕ ਹੈ। ਔਰ ਜਿਹੜੀ ਪੱਟੀ ਲੱਗੀ ਹੋਈ ਹੈ, ਉਹ ਸ਼ਿਮਰ ਦੀ ਹੈ, ਉਹਦੇ ਉੱਪਰ ਵਰਕ ਹੋਇਆ ਹੋਇਆ। ਕਾਫੀ ਪਿਆਰਾ ਸੂਟ ਹੈ ਇਹ ਵੀ। ਤੇ ਇਹਦੇ ਵਿੱਚ ਸਲਵਾਰ ਹੈ ਜਿਹੜੀ, ਇਹ ਮਿਲੂਗੀ ਜੀ ਤੁਹਾਨੂੰ ਗਲੇਸ ਕਾਟਨ ਦੇ ਵਿੱਚ, ਠੀਕ ਹੈ। ਤੇ ਦੁਪੱਟਾ ਦੇਖੋ, ਗਰਲਿਸ਼ ਲੁੱਕ ਦੇ ਸੂਟ ਨੇ ਜੀ, ਬਹੁਤ ਸੋਹਣੇ। ਦੁਪੱਟਾ ਦੇਖੋ, ਸ਼ਿਮਰ ਦੇ ਵਿੱਚ ਦੁਪੱਟਾ ਹੈ, ਲਾਈਨਾਂ ਵਾਲਾ ਦੁਪੱਟਾ ਹੈ, ਪਰ ਗਲ ਨੂੰ ਖਾਂਦਾ ਨਹੀਂ ਹੈਗਾ, ਬੜਾ ਸੌਫਟ ਦੁਪੱਟਾ ਹੈ। ਲਓ, ਕਾਫੀ ਪਿਆਰਾ ਸੂਟ ਹੈ। 2595 ਦੇ ਵਿੱਚ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਤੇ ਨੈਕਸਟ ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲੂਗਾ ਜੀ। ਇਹ ਲਓ, ਬਹੁਤ ਸੋਹਣਾ ਕਲਰ ਹੈ। ਇਹ ਵਾਲੀ ਪੱਟੀ ਲੱਗੀ ਹੋਈ ਹੈ ਤੇ ਇਹ ਵੀ ਬਨਾਰਸੀ ਵਰਕ ਦੇ ਵਿੱਚ ਹੀ ਹੈਗਾ।
ਆਹ ਰੰਗ ਸਹੀ ਹੈ।
ਸਹੀ ਆ ਰਿਹਾ?
ਇੱਥੇ।
ਲਓ, ਬਹੁਤ ਪਿਆਰਾ ਸੂਟ ਹੈ।
ਇੱਥੇ ਸਹੀ ਹੈ।
ਕਲਰ ਸਹੀ ਦੇਖ ਰਹੇ ਹੋ, ਡਿਫਰੈਂਟ ਜਿਹਾ ਹੀ ਕਲਰ ਹੈਗਾ ਜੀ। ਮਹਿੰਦੀ ਵੀ ਨਹੀਂ ਹੈਗਾ ਇਹ ਤੇ ਪੈਰਟ ਵੀ ਨਹੀਂ ਹੈਗਾ। ਓਮ ਟੈਕਸ ਬ੍ਰਾਂਡ ਦਾ ਸੂਟ ਆ, ਬ੍ਰਾਂਡਡ ਸੂਟ ਨੇ ਜੀ ਇਹ। ਤੇ ਇਹ ਵਾਲੀ ਸਲਵਾਰ ਹੈ ਗਲੇਸ ਕਾਟਨ ਦੀ ਤੇ ਨਾਲ ਸ਼ਿਮਰ ਦਾ ਇਹ ਵਾਲਾ ਤੁਹਾਨੂੰ ਦੁਪੱਟਾ ਮਿਲੂਗਾ। ਦੁਪੱਟਿਆਂ ਕਰਕੇ ਇਹਦੀ ਗ੍ਰੇਸ ਬਹੁਤ ਜ਼ਿਆਦਾ ਹੈ। ਲਓ, ਠੀਕ ਹੈ, ਕਾਫੀ ਸੋਹਣੇ ਆ ਸੂਟ ਤੇ 2595 ਦੇ ਵਿੱਚ ਆ ਜਾਊਗਾ। ਓਮ ਟੈਕਸ ਬ੍ਰਾਂਡ ਦਾ ਸੂਟ, ਬ੍ਰਾਂਡਡ ਸੂਟ ਨੇ। ਅਗਲਾ ਸੂਟ ਦੇਖੋ, ਬਹੁਤ ਸੋਹਣਾ ਸੂਟ ਹੈ ਜੀ, ਲਾਈਟ weight, ਇੰਨਾ ਸੋਹਣਾ ਸਟੱਫ, ਪਿਓਰ ਦੇ ਵਿੱਚ ਸਟੱਫ ਤੇ ਸੈਲਫ ਪ੍ਰਿੰਟ ਦੇ ਵਿੱਚ। ਦੇਖੋ ਤੁਸੀਂ ਕਿੰਨਾ ਸੋਹਣਾ ਸੂਟ ਹੈ ਨਾ। ਤੇ ਇਹਦੇ ਵਿੱਚ ਥੋੜਾ ਥੋੜਾ ਤੁਹਾਨੂੰ ਰਸਟ ਜਿਹਾ ਕਲਰ ਵੀ ਦਿਖ ਰਿਹਾ ਹੈਗਾ, ਡਬਲ ਸ਼ੇਡ ਜਿਹੇ ਦਾ ਸੂਟ ਹੈ ਇਹ। ਤੇ ਨੈਕ ਤੇ ਵਰਕ ਦੇਖੋ ਤੁਸੀਂ ਇਹਦਾ ਕਿੰਨਾ ਪਿਆਰਾ, ਬਹੁਤ ਸੋਹਣਾ, ਇੰਨਾ ਬਰੀਕੀ ਦਾ ਵਰਕ ਹੋਇਆ ਹੋਇਆ ਨਾ ਇਹਦੇ ਤੇ, ਪੁੱਛੋ ਹੀ ਨਾ ਬਸ। ਠੀਕ ਹੈ ਜੀ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ। ਇਹਨੂੰ ਚਾਹੇ ਬਾਜੂ ਰੱਖ ਲਓ, ਚਾਹੇ ਤੁਸੀਂ ਘੇਰੇ ਤੇ ਲਿਆਇਓ, ਕਾਫੀ ਸਾਰਾ ਪੱਟਾ ਹੈਗਾ ਲੰਬਾ। ਤੇ ਇਹ ਹੈ ਇਹਦਾ ਘੇਰਾ, ਇਹਨੂੰ ਤੁਸੀਂ ਬਾਜੂ ਤੇ ਵੀ ਲਿਜਾ ਸਕਦੇ ਹੋ ਔਰ ਇਹ ਜਿਹੜੀ ਬਾਜੂ ਵਰਕ ਵਾਲੀ ਹੈ, ਉਹਨੂੰ ਤੁਸੀਂ ਘੇਰੇ ਤੇ ਲਿਆ ਸਕਦੇ ਹੋ। ਉਹ ਤੁਹਾਡੀ ਮਰਜ਼ੀ ਹੈ, ਜਿਵੇਂ ਮਰਜ਼ੀ ਕਰ ਲਓ ਤੁਸੀਂ। ਠੀਕ ਹੈ ਜੀ। ਇੱਕ ਸਾਈਡ ਤੇ ਤੁਹਾਨੂੰ ਆਹ ਲੇਸ ਐਕਸਟਰਾ ਹੋਰ ਦਿੱਤੀ ਹੋਈ ਹੈ, ਇਹਨੂੰ ਕਿਤੇ ਵੀ ਸਲਵਾਰ ਵਗੈਰਾ ਤੇ ਜਿੱਥੇ ਵੀ ਐਡਜਸਟ ਕਰਨਾ ਕਰ ਸਕਦੇ ਹੋ। ਜਿਹੜੀ ਘੇਰੇ ਤੇ ਲੱਗੀ ਆ, ਉਹ ਵਾਲੀ ਐਕਸਟਰਾ ਲੇਸ ਦਿੱਤੀ ਹੋਈ ਹੈ। ਠੀਕ ਹੈ ਜੀ। ਤੇ ਬੈਕ ਸਾਈਡ ਦਿਖਾ ਦਿੰਨੀ ਆ ਤੁਹਾਨੂੰ, ਇਹਦੀ ਬੈਕ ਸਾਈਡ ਵੀ ਇਦਾਂ ਹੀ ਡਬਲ ਸ਼ੇਡ ਜੀ ਹੈਗੀ ਆ। ਆਹ ਲਓ। ਠੀਕ ਹੈ। ਇਹ ਵਾਲੀ ਤੁਹਾਨੂੰ ਮਿਲੂਗੀ ਨਾਲ ਸਲਵਾਰ, ਤੇ ਸਲਵਾਰ ਹੈਗੀ ਹੈ ਮਸਲੀਨ ਦੀ।
ਬਹੁਤ ਸੋਹਣਾ ਦੁਪੱਟਾ ਹੈ। ਸਾਰੇ ਦੁਪੱਟੇ ਦੇ ਉੱਪਰ ਇਸ ਤਰ੍ਹਾਂ ਬੂਟੀ ਪਈ ਹੋਈ ਹੈ ਵਰਕ ਵਾਲੀ, ਜਰੀ ਦਾ ਵਰਕ ਹੋਇਆ ਹੋਇਆ। ਪ੍ਰਿੰਟ ਦੇਖ ਲਓ ਕਿੰਨਾ ਸੋਹਣਾ ਦੁਪੱਟੇ ਦਾ, ਔਰ ਬਹਿ ਜਾ ਬਹਿ ਜਾ ਕਰਦਾ ਦੁਪੱਟਾ ਜੀ। ਬਿਲਕੁਲ ਪਿਓਰ ਚਨੌਨ ਦੇ ਵਿੱਚ ਦੁਪੱਟਾ ਆਊਗਾ, ਹਲਕਾ ਪਿਆ। ਤੇ ਇਹ ਹੈਗਾ ਜੀ ਇਹਦਾ ਗੋਟਾ ਪਲੱਸ ਨਾਲ ਦੇਖ ਹੀ ਰਹੇ ਹੋ ਜੋ ਲੱਗਿਆ ਹੋਇਆ, ਕੀ ਕਹਿੰਦੇ ਹੁੰਦੇ ਨੇ ਇਹਨੂੰ, ਟੈਸਲਸ। ਆਹ ਲਓ, ਮੈਂ ਭੁੱਲ ਜਾਂਦੀ ਹਾਂ ਬੋਲਦੀ ਬੋਲਦੀ ਵੀ ਕੀ ਕਹਿੰਦੇ ਹੁੰਦੇ, ਟੈਸਲਸ। ਫੋਰ ਸਾਈਡ ਹੈ, ਬਰੀਕ ਬਰੀਕ ਜਿਹੀ ਲੇਸ ਜਿਹੀ ਲੱਗੀ ਹੋਈ ਆ ਗੋਲਡਨ ਜੀ। ਠੀਕ ਹੈ ਜੀ। ਤੇ ਇਹਦੀ ਪ੍ਰਾਈਸ ਮੈਂ ਦੱਸ ਦਿੰਨੀ ਆ ਤੁਹਾਨੂੰ। ਪ੍ਰਾਈਸ ਹੈਗੀ ਹੈ ਜੀ ਇਹਦੀ 2950, 2950। ਲਓ ਜੀ, ਨੈਕਸਟ ਸੂਟ ਦੇਖੋ, ਔਰਗੈਂਜ਼ਾ ਦੇ ਵਿੱਚ ਸੂਟ ਹੈ, ਸੌਫਟ ਔਰਗੈਂਜ਼ਾ, ਜਾਮਨੀ ਕਲਰ ਹੈ, ਡਾਰਕ ਕਲਰ ਹੈ। ਹੈਂਡ ਵਰਕ ਦੇਖ ਲਓ ਤੁਸੀਂ, ਨੈਕ ਦੇ ਉੱਪਰ ਪੂਰਾ ਹੈਂਡ ਵਰਕ, ਡਿਜ਼ਾਈਨਿੰਗ ਤੁਸੀਂ ਆਪ ਦੇਖ ਸਕਦੇ ਹੋ। ਸਾਰੇ 'ਚ ਬੂਟੀ ਹੈ, ਬੂਟੀ ਦੇ ਉੱਪਰ ਮੋਤੀ ਵਰਕ ਹੋਇਆ ਪਿਆ। ਬਾਜੂ ਦੇਖ ਲਓ, ਆਹ ਲਓ, ਇਹ ਬਾਜੂ ਵਰਕ ਹੈ। ਕਰੇਪ ਦੀ ਸਲਵਾਰ ਮਿਲੂਗੀ ਤੇ ਸਲਵਾਰ ਦੇ ਉੱਪਰ ਫੇਰ ਤੁਹਾਨੂੰ ਇਸ ਤਰ੍ਹਾਂ ਦਾ ਹੀ ਬਾਜੂ ਵਰਗਾ ਹੈਂਡ ਵਰਕ ਮਿਲੂਗਾ। ਠੀਕ ਹੈ ਜੀ। ਤੇ ਔਰਗੈਂਜ਼ਾ ਦਾ ਦੁਪੱਟਾ ਨਾਲ, ਖੁੱਲ੍ਹਾ ਡੁੱਲ੍ਹਾ ਦੁਪੱਟਾ ਹੋਊਗਾ, ਵੱਡਾ ਸਾਰਾ 2.5 ਮੀਟਰ ਦਾ। ਤਿੰਨ ਤਿੰਨ ਲਾਈਨਾਂ ਪੱਲਿਆਂ ਦੇ ਉੱਪਰ ਮਿਲਣਗੀਆਂ ਤੇ ਇਹ ਵਾਲਾ ਇਹਦੇ ਨਾਲ ਮਿਲੂਗਾ ਜੀ ਗੋਟਾ। 3695 ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ।
ਹਨੇਰਾ ਜਿਹਾ ਆਈ ਜਾਂਦਾ ਇਹ 'ਚ।
ਤੇ ਬਸ ਹੁਣ ਤੂੰ ਦਿਖਾਉਣ ਦੀ। ਲਓ ਜੀ, ਇਹ ਵੀ ਔਰਗੈਂਜ਼ਾ ਦੇ ਵਿੱਚ ਸੂਟ ਹੈ, ਰਸਟ ਕਲਰ ਦਾ ਸੂਟ ਹੈ। ਸਾਰੇ ਫਰੰਟ ਦੇ ਉੱਪਰ, ਸਾਰੇ ਫਲਾਵਰਸ ਦੇ ਉੱਪਰ ਭਰਵਾਂ ਹੈਂਡ ਵਰਕ ਹੋਇਆ ਹੋਇਆ। ਕਾਫੀ ਜ਼ਿਆਦਾ ਪਿਆਰਾ ਸੂਟ ਹੈ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ। ਲਸ਼ ਲਸ਼ ਕਰਦੇ ਸੂਟ ਨੇ ਜੀ, ਇਹ ਉਹ ਵਾਲੇ ਸੂਟ ਨੇ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਲਸ਼ ਲਸ਼ ਕਰਦੇ ਸੂਟ। ਇਹ ਕਰੇਪ ਦੀ ਨਾਲ ਸਲਵਾਰ ਮਿਲੂਗੀ। ਤੇ ਇਹ ਹੈਗਾ ਜੀ ਇਹਦਾ ਔਰਗੈਂਜ਼ਾ ਦਾ ਦੁਪੱਟਾ। ਲਓ, ਇੱਕ ਕਾਰਨਰ ਤੇ ਇਹ ਵਾਲਾ ਫਲਾਵਰ ਹੈ ਤੇ ਇੱਕ ਕਾਰਨਰ ਤੇ ਇਹ ਵਾਲਾ ਫਲਾਵਰ। ਸਾਰੇ ਹੈਂਡ ਵਰਕ ਦੇ ਉੱਪਰ ਤੁਹਾਨੂੰ ਮਿਰਰ ਵਰਕ ਹਰੇਕ ਫਲਾਵਰ ਦੇ ਉੱਪਰ ਪਲੱਸ ਮੋਤੀ ਵਰਕ ਵੀ ਮਿਲੂਗਾ। ਤੇ ਇਹ ਹੈਗਾ ਜੀ ਇਹਦਾ ਕੱਟ ਵਰਕ ਫੋਰ ਸਾਈਡ। ਤੇ ਪ੍ਰਾਈਸ ਹੈਗੀ ਹੈ 4095, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।